ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਬੀਤੀ ਰਾਤ ਮਰੀਜ਼ ਦੇ ਪਰਿਵਾਰਕ ਮੈਂਬਰ ਅਤੇ ਹਸਪਤਾਲ ਸਟਾਫ ਹੋਏ ਗੁੱਥਮ ਗੁੱਥੀ, ਮਾਮਲਾ ਪੁੱਜਾ ਪੁਲਿਸ ਕੋਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਸਰਕਾਰੀ ਹਸਪਤਾਲ ਦੀਆਂ, ਜਿੱਥੇ ਕਿ ਬੀਤੀ ਰਾਤ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਦੇ ਸਿਕਿਉਰਿਟੀ ਸਟਾਫ ਦੇ ਵਿੱਚ ਗੁੱਥਮ ਗੁੱਥੀ ਹੋ ਗਏ ਅਤੇ ਆਪਸ ਦੇ ਵਿੱਚ ਕਾਫੀ ਦੇਰ ਤੱਕ ਇਹ ਹੰਗਾਮਾ ਚੱਲਦਾ ਰਿਹਾ। ਮਿਲੀ ਜਾਣਕਾਰੀ ਮੁਤਾਬਕ ਇੱਕ ਮਰੀਜ਼ ਨੂੰ ਦਾਖਲ ਕਰਵਾਉਣ ਆਏ ਉਸਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਵਾਰਡ ਦੇ ਵਿੱਚ ਰੁਕਣ ਨੂੰ ਲੈ ਕੇ ਸਿਕਿਉਰਿਟੀ ਗਾਰਡਾਂ ਦੇ ਨਾਲ ਬਹਿਸ ਹੋ ਗਈ, ਜਿਸ ਤੋਂ ਬਾਅਦ ਬਹਿਸ ਇੰਨੀ ਵੱਧ ਗਈ ਕਿ ਦੋਨੇ ਪੱਖਾਂ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ ਤੇ ਜਿਸ ਤੋਂ ਬਾਅਦ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਿਕਿਉਰਿਟੀ ਗਾਰਡਾਂ ਤੇ ਸ਼ਰਾਬ ਪੀ ਕੇ ਡਿਊਟੀ ਕਰਨ ਅਤੇ ਡੰਡੇ ਮਾਰਨ ਦੇ ਦੋਸ਼ ਲਗਾਏ ਗਏ ਹਨ। ਦੂਜੇ ਪਾਸੇ ਇਸ ਮਾਮਲੇ ਤੇ ਸਿਕਿਉਰਿਟੀ ਸਟਾਫ ਦੇ ਵੱਲੋਂ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਿਹਾ ਗਿਆ ਕਿ ਉਹਨਾਂ ਵੱਲੋਂ ਜ਼ਿਆਦਾ ਲੋਕਾਂ ਨੂੰ ਵਾਰਡ ਦੇ ਵਿੱਚ ਖੜਨ ਲਈ ਮਨਾ ਕੀਤਾ ਗਿਆ ਸੀ ਅਤੇ ਜਿਸ ਦੇ ਚੱਲਦੇ ਇਹ ਬਹਿਸ ਵੱਧ ਗਈ ਅਤੇ ਬਹਿਸ ਇੱਥੋਂ ਤੱਕ ਪਹੁੰਚ ਗਈ ਕਿ ਇਹ ਲੋਕ ਹੱਥੋਂ ਪਾਈ ਤੇ ਉਤਾਰੂ ਹੋ ਗਏ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੇ ਚੌਂਕੀ ਸਿਵਲ ਹਸਪਤਾਲ ਦੇ ਇੰਚਾਰਜ ਦਾ ਕਹਿਣਾ ਹੈ ਕਿ ਮਾਮਲੇ ਦੀ ਗਹਿਰਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਹੋਇਆ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਲਾਲਾ ਜੀ, ਤੇ ਕੱਲ੍ਹ ਅਸੀਂ ਰਾਤ ਤਕਰੀਬਨ 10:30 11 ਵਜੇ ਦੇ ਕਰੀਬ ਅਸੀਂ ਮੇਰੇ ਭਤੀਜੇ ਨੂੰ ਹਸਪੀਟਲ ਵਿੱਚ ਲੈ ਕੇ ਆਏ ਸੀ, ਜਿਸ ਤੇ ਮੈਡਮ ਡਾਕਟਰ ਨੇ ਉਹਨੂੰ ਡਰਿਪ ਲਗਾਉਣ ਵਾਸਤੇ ਕਿਹਾ ਸੀ। ਅਸੀਂ ਐਮਰਜੈਂਸੀ ਵਾਰਡ ਦੇ ਵਿੱਚ ਡਰਿਪ ਲਗਵਾ ਰਹੇ ਸੀ ਕਿਉਂਕਿ ਤੜਫਦਾ ਜ਼ਿਆਦਾ ਸੀਗਾ ਤੇ ਇਸ ਕਰਕੇ ਇੱਕ ਜਣੇ ਨੇ ਬਾਂਹ ਫੜੀ ਹੋਈ ਸੀ, ਦੋ ਜਣੇ ਨੇ ਇਹਨਾਂ ਨੂੰ ਫੜਿਆ ਹੋਇਆ ਸੀ। ਉਸ ਤੋਂ ਬਾਅਦ ਇੱਕ ਪੁਲਿਸ ਮੁਲਾਜ਼ਮ ਆਇਆ ਜਿਹਦੇ ਵਰਦੀ ਪਾਈ ਹੋਈ ਸੀ, ਸਾਨੂੰ ਨਹੀਂ ਪਤਾ ਉਹ ਸਿਕਿਉਰਿਟੀ ਗਾਰਡ ਹੈ ਕਿ ਪੁਲਿਸ ਮੁਲਾਜ਼ਮ ਹੈ। ਉਹਨੇ ਆ ਕੇ ਸਾਨੂੰ ਕਿਹਾ ਕਿ ਬਾਹਰ ਚੱਲੋ। ਅਸੀਂ ਆਖਿਆ ਭਾਈ ਸਾਹਿਬ ਅਸੀਂ ਡਰਿਪ ਲਗਵਾ ਦਈਏ ਤਾਂ ਇਸ ਤੋਂ ਬਾਅਦ ਅਸੀਂ ਬਾਹਰ ਚਲੇ ਜਾਵਾਂਗੇ। ਕਹਿੰਦਾ ਡਰਿਪ ਮੇਰੀ ਜ਼ਿੰਮੇਵਾਰੀ ਹੈ, ਮੈਂ ਲਗਵਾਊਂਗਾ, ਕਿਉਂਕਿ ਉਹਦੀ ਡਰਿੰਕ ਇੰਨੀ ਕੀਤੀ ਹੋਈ ਸੀ ਉਹਦੇ ਪੈਰ ਥੱਲੇ ਨਹੀਂ ਲੱਗਦੇ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ, ਮੈਂ ਕਿਹਾ ਤੂੰ ਇੰਨੀ ਦਾਰੂ ਪੀਤੀ ਹੋਈ ਹੈ, ਤੂੰ ਬੋਤਲ ਕੀ ਲਵਾ ਦੇਗਾ, ਸਾਡੇ ਪੇਸ਼ੈਂਟ ਨੂੰ ਮਾਰੇਗਾ। ਇਸ ਤੋਂ ਖਫਾ ਹੋ ਕੇ ਸਾਡੇ ਤੇ ਉਸਨੇ ਵਾਰ ਕੀਤਾ ਅਤੇ ਤਿੰਨ ਚਾਰ ਪੰਜ ਸਾਥੀ ਹੋਰ ਬੁਲਾ ਲਏ ਜਿਹੜੇ ਕਿ ਲਾਠੀਆਂ ਸੋਟੀਆਂ ਲੈ ਕੇ ਆ ਗਏ। ਵਿੱਚੇ ਪੇਸ਼ੈਂਟ, ਵਿੱਚੇ ਸਾਨੂੰ, ਵਿੱਚੇ ਮੇਰੇ ਬੇਟੇ ਨੂੰ, ਮੇਰੇ ਭਰਾ ਨੂੰ, ਕਿ ਲੇਡੀਜ਼ ਤੱਕ ਵੀ ਨਹੀਂ ਉਹਨਾਂ ਨੇ ਛੱਡੇ। ਡਾਂਗਾ ਮਾਰ ਮਾਰ ਕੇ, ਡਾਂਗਾ ਮਾਰ ਮਾਰ ਕੇ ਸਾਡਾ ਬੁਰਾ ਹਾਲ ਕਰਤਾ। ਆ ਮੇਰੇ ਭਤੀਜੇ ਨੂੰ, ਜਿਹੜਾ ਪੇਸ਼ੈਂਟ ਸੀ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਸੀ, ਉਹਦੀ ਗਲੂਕੋਜ਼ ਵਾਲੀ ਬੋਤਲ ਦੀ ਪੈਪ ਤੋੜ ਕੇ ਬਲੱਡ ਸਾਰਾ ਡੁੱਲਦਾ ਸੀਗਾ, ਘੜੀਸ ਕੇ ਆ ਚੌਂਕੀ ਦੇ ਵਿੱਚ ਮੁੱਦਾ ਪਾ ਕੇ ਕੁੱਟਿਆ, ਜਿਹੜੀਆਂ ਉਹਦੀਆਂ ਢੂਹੀ ਤੇ ਸੱਟਾਂ ਹੈਗੀਆਂ, ਮੁੱਦਾ ਪਾ ਕੇ ਕੁੱਟਿਆ। ਫਿਰ ਜਾ ਕੇ ਮੈਂ ਉੱਤੇ ਬੈਠਾ, ਫਿਰ ਜਾ ਕੇ ਛੱਡਿਆ ਹੈਗਾ। ਤੇ ਇੰਨੀ ਡਰਿੰਕ ਕੀਤੀ ਹੋਈ ਸੀ ਉਹਨਾਂ ਦੀ ਕਿ ਇਹ ਤਾਂ ਕੱਲ ਕਤਲੇਆਮ ਹੀ ਕਰਦੇ ਸਾਡਾ। ਅਸੀਂ ਤਾਂ ਮੰਗ ਇਹ ਕਹਿੰਦੇ ਹਾਂ ਜੀ ਵੀ ਮੁਲਾਜ਼ਾ ਕਰਵਾ ਕੇ ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਚਾਹੇ ਉਹ ਸਿਕਿਉਰਿਟੀ ਗਾਰਡ ਹੈ, ਚਾਹੇ ਉਹ ਪੁਲਿਸ ਮੁਲਾਜ਼ਮ ਹੈ।
ਅਮਨਦੀਪ ਸਿੰਘ ਜੀ।
ਅੱਛਾ, ਕੌਣ ਲੋਕ ਸੀ ਜਿਨ੍ਹਾਂ ਤੁਹਾਡੇ ਔਨ ਡਿਊਟੀ ਦੇ ਨਾਲ ਇਹ ਕੰਮ ਕੀਤਾ?
ਮੈਂ ਡਿਊਟੀ ਐਮਰਜੈਂਸੀ 'ਚ ਸੀਗਾ ਜੀ ਅਤੇ ਜ਼ਿਆਦਾ ਰਸ਼ ਹੋਣ ਕਰਕੇ ਮੈਂ ਮੁੰਡਾ ਤਾਂ ਤੋਂ ਇੱਕ ਵਾਰਡ 'ਚੋਂ ਹੋਰ ਮੰਗਾ ਲਿਆ ਜੀ ਆਪਦੇ ਕੋਲੇ। ਮੈਂ ਬਾਹਰ ਖੜ੍ਹ ਗਿਆ, ਮੈਂ ਇਹਨਾਂ ਰੋਟੀ ਦੇਈ, ਇਹ ਮੁੰਡਾ ਅੰਦਰ ਜਾ ਵੜਿਆ ਜੀ। ਇਹ ਉਹਨਾਂ ਨੂੰ ਕਹਿਣ ਲੱਗਿਆ ਵੀ ਵੀਰ ਜੀ, ਤੁਸੀਂ 7-8 ਜਣੇ ਹੋ, ਇੱਕ ਜਣਾ ਰਹੋ ਨਾਲ, ਵੱਧ ਤੋਂ ਦੋ ਜਣੇ ਰਹਿ ਜਾਓ, ਜੇ ਤੁਹਾਨੂੰ ਕੋਈ ਹੈਲਪ ਦੀ ਲੋੜ ਹੈ ਤਾਂ ਮੈਂ ਖੜ੍ਹ ਜਾਂਦਾ, ਵੀ ਇੱਦਾਂ ਨਹੀਂ ਕਰਨਾ। ਉਹ ਸਟਾਫ ਦੇ ਨਾਲ ਵੀ ਬਹੁਤ ਬਦਤਮੀਜ਼ੀ ਕਰ ਰਹੇ ਸੀਗੇ, ਗਾਲਾਂ ਗੂਲਾਂ ਕੱਢੀਆਂ ਸਟਾਫ ਨੂੰ। ਫਿਰ ਅਸੀਂ ਆਖਿਆ ਵੀ ਇੱਦਾਂ ਨਾ ਤੁਸੀਂ ਬੋਲੋ, ਤੁਸੀਂ ਸਟਾਫ ਨੂੰ ਵੀ ਅਸੀਂ ਵੀ ਡਿਊਟੀ 'ਤੇ ਖੜ੍ਹੇ, ਇਹ ਵੀ ਵਿਚਾਰੇ ਤੁਹਾਡੀ ਸੇਵਾ ਕਰ ਰਹੇ ਆ, ਡਿਊਟੀ ਕਰ ਰਹੇ ਆ ਤੁਹਾਡੇ ਲਈ। ਅਤੇ ਉਹ ਇੰਨਾ ਕਹਿਣ 'ਤੇ ਤੁਸੀਂ ਕੌਣ ਆ, ਫਿਰ ਇਹਦੇ ਠੁੱਡਾ ਮਾਰਿਆ, ਫਿਰ ਇਹਦੇ ਲੱਪੜ ਮਾਰਿਆ। ਫਿਰ ਇੰਨੇ 'ਚ ਮੈਂ ਗਿਆ, ਮੈਂ ਕਿਹਾ ਤੁਸੀਂ ਮਾਰ ਕਿਉਂ ਰਹੇ ਆ? ਫਿਰ ਸਾਨੂੰ ਕੁੱਟਿਆ ਜੀ ਉਹਨਾਂ ਨੇ, ਸਾਡੀਆਂ ਵਰਦੀਆਂ ਪਾੜਤੀਆਂ। ਫਿਰ ਅਸੀਂ ਮੁਲਾਜ਼ਮ ਹੋਰ ਚੌਂਕੀ 'ਚੋਂ ਸੱਦਣ ਗਏ ਜੀ, ਤਾਂ ਉਹਨਾਂ ਨਾਲ ਵੀ ਧੱਕਾਸ਼ਾਹੀ ਕਰੀ। ਫਿਰ ਇਹ ਘੱਟੋ ਘੱਟ 25-30 ਜਣੇ ਦੇ ਕਰੀਬ ਹੋ ਗਏ ਜੀ, ਹੋਰ ਬੰਦੇ ਆ ਗਏ, ਸਭ ਬੁਲਾ ਲਏ ਇਹਨਾਂ ਨੇ। ਸਾਡੇ ਨਾਲ ਮੁਲਾਜ਼ਮਾਂ ਨਾਲ ਵੀ, ਸਾਡੇ ਨਾਲ ਚੌਂਕੀ 'ਚ ਬੁਲਾਏ, ਗੁਰਮੇਲ ਸਿੰਘ ਨਾਲ ਵੀ ਬਹੁਤ ਧੱਕਾ ਮੁੱਕੀ ਕਰੀ, ਉਹਦੇ ਸੱਟਾਂ ਸੁੱਟਾਂ ਮਾਰੀਆਂ ਜੀ, ਨਹੁੰ ਨੂੰ ਵੱਜੇ ਆ ਉਹਦੇ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਤੇ ਅਸੀਂ ਇਹੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਸਰਕਾਰ ਵੱਲੋਂ। ਅਤੇ ਇਹ ਡਾਕਟਰ ਸਾਹਿਬ ਸਾਰੇ ਸੇਵਾ ਲਈ ਬੈਠੇ ਆ, ਲੋਕਾਂ ਲਈ ਬੈਠੇ ਆ, ਅਤੇ ਇਹਨਾਂ ਦੀ ਵਿਚਾਰਿਆਂ ਦੀ ਕੋਈ ਵੀ ਰਾਖੀ ਹੈ ਨਹੀਂ ਗੀ।
ਹਾਂ, ਮੇਰਾ ਨਾਮ ਅਜੇਪਾਲ ਸਿੰਘ ਐਸਆਈ, ਮੈਂ ਇੰਚਾਰਜ ਚੌਕੀ civilhospitalbathinda। ਅਤੇ ਰਾਤ ਕੋਈ ਅਰਸ਼ ਗਰਗ ਨਾਂ ਦਾ ਕੋਈ ਪੇਸ਼ੈਂਟ ਆਇਆ ਸੀਗਾ ਅਤੇ ਕੋਈ ਬੀੜ ਤਲਾਬ ਵੀ ਮੈਨੂੰ ਪਤਾ ਲੱਗਿਆ ਕੋਈ ਲੜਾਈ ਹੋਈ ਸੀ। ਅਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੋਈ ਜੈਂਟਸ ਆਏ ਸੀ, ਕੋਈ ਉਹਨਾਂ ਦੀ ਮੈਡੀਸਨ ਲੈਣ ਪਿੱਛੇ ਕੋਈ ਆਪਸ ਵਿੱਚ ਤਕਰਾਰਬਾਜ਼ੀ ਹੋ ਗਈ ਸੀਗੀ ਅਤੇ ਉਹ ਮੈਂ ਪੜਤਾਲ ਕਰਦਾ ਫਿਰਦਾ ਅਤੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਇਆ।
ਦੂਸਰੀ ਤੇ ਵੀ ਕਹਿੰਦੇ ਆ ਵੀ ਸਾਡੀ ਵੀ ਕੁੱਟਮਾਰ ਕੀਤੀ ਹੈਗੀ ਵੀ ਇੱਥੋਂ ਦੇ ਸਟਾਫ ਨੇ।
ਨਹੀਂ, ਚਲੋ ਸਾਰੀ ਪੜਤਾਲ ਕਰਾਂਗੇ, ਦੇਖੋ ਜਿਹਦਾ ਵੀ ਕਸੂਰ ਹੋਊਗਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਇਹਦੇ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਜਿਹੜਾ ਸਿਕਿਉਰਿਟੀ ਵਾਲਾ ਸੀ ਉਹਨੇ ਕੋਈ ਸ਼ਰਾਬ ਵੀ ਪੀਤੀ ਸੀਗੀ?
ਨਹੀਂ, ਸਿਕਿਉਰਿਟੀ ਵਾਲੇ ਉਹਨਾਂ ਨੂੰ ਕਹਿ ਰਹੇ ਸੀਗੇ ਵੀ ਇਹ ਨਾ ਪ੍ਰਾਈਵੇਟ ਬੰਦੇ ਕੋਈ ਵੀਡੀਓ ਬਣਾਉਣ ਲੱਗ ਗਏ ਸੀ ਵਿੱਚ ਆ ਕੇ। ਹਸਪੀਟਲ ਅੰਦਰ ਆਪਾਂ ਜਿੱਥੇ ਪੇਸ਼ੈਂਟ ਦਾ ਡਾਕਟਰ ਸਾਹਿਬ ਇਲਾਜ ਕਰਦੇ ਆ ਤਾਂ ਉੱਥੇ ਆਪਾਂ ਜੇ ਹਜੂਮ ਇਕੱਠਾ ਹੋ ਕੇ ਜਾਊਗਾ, ਉਹ ਡਾਕਟਰ ਸਾਹਿਬ ਵੀ ਇਹੀ ਚੀਜ਼ ਕਹਿੰਦੇ ਨੇ ਵੀ ਉੱਥੇ ਜਾਣਾ ਮਨ੍ਹਾ ਹੁੰਦਾ, ਕਿਉਂਕਿ ਉੱਥੇ ਮਤਲਬ ਪੇਸ਼ੈਂਟ ਦਾ ਇਲਾਜ ਹੋ ਰਿਹਾ ਤਾਂ ਉਹਨਾਂ ਨੇ ਕਿਹਾ ਹੋਣਾ ਵੀ ਤੁਸੀਂ ਜਿਹੜੇ ਭਾਈ ਫਾਲਤੂ ਬੰਦੇ ਆ, ਇੱਕ ਦੋ ਬੰਦੇ ਇਹਨਾਂ ਦੇ ਬਾਰਸ਼ ਕੋਲੇ ਖੜ੍ਹ ਜਾਓ, ਬਾਕੀ ਬੰਦੇ ਬਾਹਰ ਜਾਓ।
ਸਰ, ਮੈਡੀਕਲ ਵੀ ਕਰਾਇਆ ਕੋਈ ਨਹੀਂ ਉਹਦਾ ਜੀ?
ਨਹੀਂ, ਉਹਨਾਂ ਨੇ ਕੀਤਾ, ਉਹ ਪੜਤਾਲ ਕਰਾਂਗੇ, ਸਾਰਾ ਕੁਝ ਵੇਖਾਂਗੇ, ਸਾਰਾ ਕੁਝ ਪੁੱਛਾਂਗੇ।
ਸਰ, ਕਿੰਨੇ ਘੰਟੇ ਜ਼ਰੂਰੀ ਹੁੰਦਾ ਕਰਾਉਣਾ ਮੈਡੀਕਲ?
ਉਹ ਕਰਾਈ ਜਾਂਦੇ ਹਾਂ ਅਸੀਂ, ਹੁਣ ਅਸੀਂ ਰਾਤ ਦੇ ਲੱਗੇ ਪਏ ਹਾਂ।
ਕੋਈ ਬਿਆਨ ਵਗੈਰਾ ਦਰਜ ਹੋਏ ਸਰ?
ਉਹ ਕਰਾਂ ਹੁਣ ਲਿਖਾਂਗੇ ਸਾਰਾ, ਹੁਣ ਜਿਹੜੇ ਕੋਈ ਰੁਕੇ ਬਰਖਾ ਜਾਂਦੇ ਹਾਂ ਅਸੀਂ, ਰੁਕੇ ਹਾਸਲ ਕਰਦੇ ਹਾਂ, ਜੋ ਵੀ ਬਣਦੀ ਕਾਰਵਾਈ ਸਹੀ ਕਰਾਂਗੇ ਬਿਲਕੁਲ।